ਕੋਰੋਨਾ ਮਹਾਮਾਰੀ ਦੇ ਸੰਕਰਮਣ ਤੋਂ ਬਚਾਅ ਦੇ ਲਈ ਜਿੱਥੇ ਸਰਕਾਰ ਹਰ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ ਅਤੇ ਸਰਕਾਰ ਵੱਲੋਂ ਹਦਾਇਤਾਂ ਵੀ ਦਿੱਤੀਆਂ ਗਈਆਂ ਸਨ, ਜਿਵੇਂ ਸੂਬਾ ਸਰਕਾਰ ਵੱਲੋਂ ਸਵੇਰੇ 7 ਵਜੇ ਤੋਂ ਸ਼ਾਮ ਦੇ 7 ਵਜੇ ਤੱਕ ਦੀ ਨਿਰਧਾਰਿਤ ਢਿੱਲ ਦਿੱਤੀ ਗਈ ਹੈ, ਪਰ ਇਸ ਦੇ ਬਾਵਜੂਦ ਵੀ ਲੋਕ ਦਿੱਤੀ ਗਈ ਹਦਾਇਤਾਂ ਦੀ ਉਲੰਘਣਾ ਕਰਨ ਤੋਂ ਬਾਜ਼ ਨਹੀਂ ਆ ਰਹੇ। ਜਿਵੇਂ ਕਿ ਹਦਾਇਤਾਂ ਅਨੁਸਾਰ ਟੂ ਵੀਲਰ ਤੇ ਡਬਲ ਸਵਾਰੀ ਅਤੇ ਆਟੋ ਦੇ ਵਿੱਚ ਦੋ ਤੋਂ ਵੱਧ ਸਵਾਰੀ ਨਹੀਂ ਬਿਠਾ ਸਕਦੇ। ਇਸ ਦੇ ਚੱਲਦੇ ਬਾਬਾ ਥਾਨ ਸਿੰਘ ਚੌਂਕ, ਸਮਰਾਲਾ ਚੌਂਕ ਰੋਡ ਤੇ ਨਾਕੇ ਦੇ ਦੌਰਾਨ 50 ਤੋਂ 60 ਦੇ ਵਿੱਚ ਚਲਾਨ ਕੀਤੇ ਗਏ।
ਅਸੀਂ ਆਨੇ ਟਿੱਬਾ ਰੋਡ ਤੋਂ ਜੀ, CMC hospital. ਭਤੀਜਾ ਐਡਮਿਟ ਆ ਉੱਥੇ। ਹਾਂਜੀ, ਗਲਤੀ ਹੋ ਗਈ ਜੀ।
ਸਰ, ਮਜਬੂਰੀ 'ਚ ਜਾ ਰਹੇ ਹਾਂ ਹਸਪੀਟਲ, ਪੇਸ਼ੈਂਟ ਸਾਡਾ ਐਡਮਿਟ ਹੈ, ਮਜਬੂਰੀ 'ਚ ਜਾ ਰਹੇ ਸਾਨੂੰ, ਠੀਕ ਹੈ ਨਾ? ਕਿਸੇ ਨੂੰ ਵੀ ਸ਼ੌਂਕ ਨਹੀਂ ਹੁੰਦਾ ਕਿ ਇੱਦਾਂ ਦੀ ਬਿਮਾਰੀ 'ਚ ਬਾਹਰ ਨਿਕਲੀਏ।
ਥੋੜੀ ਸਾਡੇ CMC ਦੋ ਜਣੇ ਐਡਮਿਟ ਸੀਗੇ, ਉਹਦੇ ਕਰਕੇ ਆਏ ਸੀਗੇ 2 ਮਿੰਟ, ਕੋਈ ਗੱਲ ਨਹੀਂ।
ਸਰ, ਆਪਾਂ ਤਾਂ ਜੌਬ ਕਰ ਰਹੇ ਫੀਲਡ 'ਚ, ਉਹਦੇ ਕਰਕੇ ਲੇਟ ਹੋ ਗਏ। ਕਸਟਮਰ ਸਰਵਿਸ ਦੇ ਰਹੇ, ਕਸਟਮਰ ਸਿਮ ਚੇਂਜ ਕਰਨ ਜਾ ਰਹੇ ਆ, ਕੋਈ ਕਸਟਮਰ ਕੰਪਲੇਂਟ ਦੇ ਰਿਹਾ, ਉਹਦਾ ਇਸ਼ੂ ਹੋ ਰਿਹਾ, ਉਹਦੇ ਕਰਕੇ ਲੇਟ ਹੋਏ ਆ। ਉਹ ਤਾਂ ਕੋਈ ਇਸ਼ੂ ਨਹੀਂ ਹੈਗਾ।
ਜਿਹੜੇ ਵਹੀਕਲ ਦੇ ਉੱਤੇ ਦੋ ਸਵਾਰੀਆਂ ਮੋਟਰਸਾਈਕਲ ਤੇ ਅਲਾਊਡ ਨਹੀਂ ਹੈਗੀਆਂ, ਮਾਨਯੋਗ ਡੀਸੀ ਸਾਹਿਬ ਜਾਂ ਸੀਪੀ ਸਾਹਿਬ ਦੇ ਹੁਕਮ ਦੀ ਉਲੰਘਣਾ ਕਰਦੇ ਨੇ, ਉਹਨਾਂ ਦਾ ਹੀ ਚਲਾਨ ਕਰਦੇ ਆ ਤਾਂ ਕਿ Lock Down ਦੀ ਪਾਲਣਾ ਕੀਤੀ ਜਾ ਸਕੇ। ਇਹ ਸਾਰੇ ਹੀ ਸਾਰੇ ਲੁਧਿਆਣੇ ਵਿੱਚ ਕਰ ਰਹੇ ਆ। ਜਿਹੜੀ ਆਮ ਪਬਲਿਕ ਨੂੰ ਇਹੀ ਕਹਾਂ, ਜਿਹੜਾ ਸੋਸ਼ਲ ਡਿਸਟੈਂਸ ਬਣਾ ਕੇ ਰੱਖੇ, ਮੋਟਰਸਾਈਕਲ ਤੇ ਦੋ ਸਵਾਰੀ ਨਾ ਬੈਠਣ ਤੇ ਕਾਰ ਦੇ ਵਿੱਚ ਜਿਹੜੀਆਂ ਉਹਦੇ ਵਿੱਚ ਚਾਰ ਸਵਾਰੀਆਂ ਹੀ ਅਲਾਊਡ ਹੈ। ਪੰਚਮ ਆਟੋ ਦਾ ਵੀ ਜਿਹਦੇ ਕੋਲ ਕੋਈ ਹੈ ਨਹੀਂ ਡਾਕੂਮੈਂਟ, ਜਿਹਦੇ ਸਵਾਰੀਆਂ ਜ਼ਿਆਦਾ ਬੈਠੀਆਂ ਨੇ, ਉਹਦੇ ਚਲਾਨ ਕੀਤੇ ਜਾਂਦੇ ਆ।
Ludhiana ਤੋਂ ਬਲਵਿੰਦਰ ਕੁਮਾਰ ਦੀ ਰਿਪੋਰਟ, SMZ News.